ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਦੀਵਾਨਾਂ ਅੰਦਰ ਸਰਬੱਤ ਸੰਗਤ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰ ਰਹੀ ਹੈ। ਪਿਛਲੇ ਰੋਜ਼ ਤੋਂ ਹੁਕਮਨਾਮਿਆਂ ਦੀ ਲੜੀਵਾਰ ਵਿਚਾਰ ਅਸੀਂ ਕਰ ਰਹੇ ਹਾਂ। ਸਤਿਗੁਰੂ ਗੁਰਦੇਵ ਮਹਾਰਾਜ ਜੀ ਦੇ ਕਿਰਪਾ ਸਦਕਾ ਅੱਜ ਅਸੀਂ ਛੇ ਨੰਬਰ ਹੁਕਮਨਾਮਾ ਜੋ ਸਾਹਿਬਾਂ ਦੇ ਪੰਜ ਸੌ ਸੰਤਾਲੀ ਅੰਗ ਦੇ ਉੱਤੇ ਪ੍ਰਕਾਸ਼ਮਾਨ ਹੈ, ਇਸ ਪਾਵਨ ਸ਼ਬਦ ਨੂੰ ਅੱਜ ਅਸੀਂ ਪਾਠ ਦੇ ਰੂਪ ਦੇ ਅੰਦਰ ਸਰਵਣ ਕੀਤਾ ਹੈ। ਪਾਤਸ਼ਾਹ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਵਰਤਾਉਣ ਲੱਗੇ। ਰਾਗ ਬਿਹਾਗੜੇ ਦੀ ਇਹ ਬਾਣੀ ਦਾ ਸ਼ਬਦ ਹੈ। ਪੰਚਮ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਤੇ ਇਹ ਜੀਵਨ ਨੂੰ ਰਾਜਨ ਕਹਿ ਕੇ ਇਸ ਸ਼ਬਦ ਵਿੱਚ ਬੁਲਾਉਂਦੇ ਹਨ, ਜਿਹੜਾ ਲੋਕਾਂ ਦੇ ਉੱਤੇ ਰਾਜ ਕਰ ਰਹੇ। ਨਰਪਤ, ਮਨੁੱਖਾਂ ਦੇ ਉੱਤੇ ਰਾਜ ਕਰਨ ਵਾਲੇ ਹੇ ਰਾਜੇ, ਹੇ ਰਾਜਕੁਮਾਰ, ਤੂੰ ਸਾਰੀਆਂ ਜੂਨਾਂ ਦੇ ਨਾਲੋਂ ਸ੍ਰੇਸ਼ਟ ਹੈ। ਸਾਰੀਆਂ ਜੂਨਾਂ ਦੇ ਨਾਲੋਂ ਤੂੰ ਸ੍ਰੇਸ਼ਟ ਹੈ, ਇਹਨਾਂ ਨਾਲੋਂ ਵੱਖਰਾ ਹੈ। ਜਿਵੇਂ ਬਾਣੀ ਦੇ ਅੰਦਰ ਅਸੀਂ ਸ਼ਬਦ ਪੜ੍ਹਿਆ ਸੀ ਨਾ ਕਿ ਤੇਰੇ ਸਿਰ ਦੇ ਉੱਤੇ ਜੇ ਸਿੰਗ ਆ ਗਏ, ਤੇਰੀਆਂ ਚਾਰ ਲੱਤਾਂ ਹੋ ਗਈਆਂ, ਫਿਰ ਕਦੋਂ ਤੂੰ ਮਨੁੱਖਤਾ ਦੇ ਜੀਵਨ ਵਾਲੇ ਕਾਰਜ ਕਰ ਸਕੇਗਾ, ਕਿਵੇਂ ਕਰੇਗਾ? ਜਾਂ ਬਾਣੀ ਦਾ ਸ਼ਬਦ ਅਸੀਂ ਪੜ੍ਹਦੇ ਹਾਂ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ, ਤੂੰ ਸਾਰੀਆਂ ਜੂਨਾਂ ਦਾ ਸਰਦਾਰ ਹੈ। ਤੇ ਪਰਮਾਤਮਾ ਨੇ ਯਾਦ ਰੱਖਣਾ ਸਰਦਾਰ ਬਣਾ ਕੇ ਭੇਜਿਆ ਵੀ ਹੈ।
ਜੇਕਰ ਮਨੁੱਖ ਦੇ ਵਿੱਚ ਸਮਝ ਹੈ, ਮਨੁੱਖ ਨੂੰ ਇਸ ਗੱਲ ਦਾ ਗਿਆਨ ਹੈ, ਆਹ ਚੀਜ਼ ਨੁਕਸਾਨਦੇਹ ਹੈ, ਆਹ ਚੀਜ਼ ਫਾਇਦੇਮੰਦ ਹੈ, ਜੇਕਰ ਫਿਰ ਉਹ ਮਨੁੱਖ ਉਹੀ ਕਾਰਜ ਕਰੇ ਜਿਹੜੇ ਪਸ਼ੂ ਕਰ ਰਹੇ ਨੇ, ਡੰਗਰ ਕਰ ਰਹੇ ਨੇ, ਉਹ ਮਾਨਸ ਜੋਨ ਨਾ ਆਖੀਅਨ ਪਸ਼ੂ ਢੋਰ ਗਵਾਰ, ਗੁਰਬਾਣੀ ਦੀ ਸ਼ਬਦ। ਸਤਿਗੁਰੂ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਬੰਦੇ ਕਹਿਲਾਉਣ ਦਾ ਕੋਈ ਹੱਕ ਨਹੀਂ ਹੈ। ਕੋਈ ਇਨਸਾਨ ਉਸ ਨੂੰ ਕਹੇ ਤੂੰ ਬੰਦਾ ਹੀ ਹੈ, ਤੂੰ ਇਨਸਾਨ ਹੀ ਹੈ। ਸਤਿਗੁਰ ਨਾ ਸੇਵਿਓ, ਸ਼ਬਦ ਨਾ ਰਖਿਓ ਉਧਾਰ, ਧ੍ਰਿਗ ਤਿਨਾਂ ਦਾ ਜੀਵਿਆ ਕਿਤੇ ਆਏ ਸੰਸਾਰ। ਉਹਨਾਂ ਦਾ ਫਿਰ ਸੰਸਾਰ ਵਿੱਚ ਆਇਆ ਹੋਇਆ ਕੋਈ ਮਾਇਨੇ ਨਹੀਂ ਰੱਖਦਾ। ਮਹਾਰਾਜ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਮਨੁੱਖ ਨੂੰ ਉਹਦੇ ਕੀਤੇ ਕਰਮਾਂ ਦਾ ਜੋ ਉਹਨੂੰ ਕਰਨੇ ਚਾਹੀਦੇ ਨੇ, ਇਹ ਮਨੁੱਖ ਜੀਵਨ ਹਾਸਲ ਕਰਕੇ ਇਨਸਾਨ ਦਾ ਜੀਵਨ ਇਹਨੇ ਹਾਸਲ ਕੀਤਾ ਹੈ। ਲੋਕੀ ਆਖਦੇ ਨੇ ਕਿ ਤੂੰ ਚੁਰਾਸੀ ਲੱਖ ਦੀ ਜੂਨ ਵਿੱਚੋਂ ਆਇਆ ਹੈ। ਚੁਰਾਸੀ ਲੱਖ ਦਾ ਕਿਹਨੇ ਦਾਅਵਾ ਕੀਤਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਆਖਦੀ ਹੈ, ਹੁਣ ਤੂੰ ਮਨੁੱਖ ਹੈ, ਹੁਣ ਤੂੰ ਇਨਸਾਨ ਹੈ, ਹੁਣ ਤੇਰੇ ਅੰਦਰ ਇਹ ਪ੍ਰਮਾਤਮਾ ਨੇ ਸੋਝੀ ਪਾ ਕੇ ਤੈਨੂੰ ਭੇਜਿਆ ਹੋਇਆ। ਤੂੰ ਇਸ ਦੇਹੀ ਦਾ, ਇਸ ਸਰੀਰ ਦਾ, ਤੂੰ ਗੁਰੂ ਦੇ ਪ੍ਰਤੀ, ਤੂੰ ਧਰਮ ਦੇ ਪ੍ਰਤੀ, ਤੂੰ ਸਮਾਜ ਦੇ ਪ੍ਰਤੀ ਤੂੰ ਆਪਣਾ ਕੀ ਲਾਹਾ ਲੈ ਰਿਹਾ ਹੈ? ਤੇ ਸਤਿਗੁਰੂ ਮਹਾਰਾਜ ਕਹਿੰਦੇ ਜੇਕਰ ਚਲਾਕੀ ਹੈ, ਤੇਰੇ ਕੋਲ ਸਮਝ ਹੈ, ਤੇ ਉਸ ਸਮਝ ਨੂੰ ਤੂੰ ਚਲਾਕੀ ਵਾਲੇ ਪਾਸੇ ਵਰਤ ਰਿਹਾ ਹੈ, ਸਿਆਣਪਾਂ ਵਾਲੇ ਪਾਸੇ ਵਰਤ ਰਿਹਾ ਹੈ। ਆਓ ਇਸ ਪਾਵਨ ਬਚਨ ਦੇ ਅੰਦਰ ਗੁਰਦੇਵ ਮਹਾਰਾਜ ਬਖਸ਼ਿਸ਼ ਕਰਨ ਲੱਗੇ। ਬਿਹਾਗੜਾ ਮਹਿਲਾ ਪੰਜਵਾਂ, ਪੰਚਮ ਗੁਰਦੇਵ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਹੈ। ਬਿਹਾਗੜੇ ਰਾਗ ਦੇ ਅੰਦਰ ਸ਼ੰਤ ਸ਼ੈਲੀ ਹੈ ਗੁਰਬਾਣੀ ਦੀ। ਬੋਲ ਸੁਧਰਮੀੜਿਆ, ਇਹ ਸਾਰਿਆਂ ਮਨੁੱਖਾਂ ਦੇ ਨਾਲੋਂ, ਸਾਰੀਆਂ ਜੂਨਾਂ ਦੇ ਨਾਲੋਂ ਸ੍ਰੇਸ਼ਟ ਇਨਸਾਨ। ਮੋਹਨ ਕਤ ਧਾਰੀ ਰਾਮ, ਤੂੰ ਪ੍ਰਮਾਤਮਾ ਦੇ ਬਾਬਤ, ਪ੍ਰਮਾਤਮਾ ਦੇ ਲਈ ਸੋਹਣੇ ਬੋਲ ਤੂੰ ਆਪਣੇ ਮੁਖ ਦੇ ਵਿੱਚੋਂ ਕਿਉਂ ਨਹੀਂ ਬੋਲਦਾ, ਕਿਉਂ ਚੁੱਪ ਬੈਠਾ ਹੈ? ਡੰਗਰ ਹੈ, ਪਸ਼ੂ ਹੈ, ਢੋਰ ਹੈ, ਹੁਣ ਇਹਦੇ 'ਚ ਤਾਂ ਇੰਨੀ ਸੋਝੀ ਨਹੀਂ ਨਾ ਹੈ ਕਿਸੇ ਦਾ ਭਲਾ ਕਰਨਾ ਹੈ। ਜੇਕਰ ਇਹਨੂੰ ਸਿਖਾ ਦੇਵੇ ਇਨਸਾਨ, ਉਹ ਸਿੱਖਦਾ ਹੈ। ਘਰ 'ਚ ਤੁਸੀਂ ਪੈਟ ਪਾਲਦੇ ਹੋ, ਕੁੱਤੇ ਨੂੰ ਪਾਲਦੇ ਹੋ, ਤੇ ਕਿੰਨਾ ਉਹਨੂੰ ਤੁਸੀਂ ਸਿਖਾਉਂਦੇ ਹੋ, ਤੇ ਕਈ ਵਾਰ ਕੁੱਤੇ ਦੇ ਦਿਮਾਗ ਦੇ ਵਿੱਚ ਵੀ ਕੋਈ ਐਸਾ ਹੋ ਜਾਂਦਾ ਕਿ ਉਹ ਆਪਣੇ ਮਾਲਕ ਨੂੰ ਹੀ ਖਾ ਲੈਂਦਾ ਹੈ।
ਆਪਣੇ ਮਾਲਕ ਨੂੰ ਵੱਢ ਦੇਣਾ। ਕਿੰਨੇ ਐਸੇ ਕੇਸ ਦੇਖੇ ਨੇ। ਪਰ ਕੁੱਤੇ ਨੂੰ ਟ੍ਰੇਨਡ ਕਰਨ ਵਾਲਾ, ਕੁੱਤੇ ਨੂੰ ਟ੍ਰੇਨਡ ਕਰਨ ਵਾਲਾ, ਜਾਨਵਰ ਨੂੰ ਟ੍ਰੇਨਡ ਕਰਨ ਵਾਲਾ ਇਨਸਾਨ ਹੈ ਨਾ, ਪਰਮਾਤਮਾ ਹੈ। ਪਰਮਾਤਮਾ ਨੇ ਉਹਦੇ 'ਚ ਸੋਝੀ ਪਾ ਕੇ ਦਿੱਤੀ, ਇਨਸਾਨ ਨੂੰ ਇਸ ਗੱਲ ਦੀ ਸਮਝ ਆਈ। ਤੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਫਿਰ ਤੂੰ ਚੁੱਪ ਕਿਉਂ ਬੈਠਾ ਹੈ? ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਿਉਂ ਨਹੀਂ ਕਰਦਾ? ਤੂੰ ਕਿਉਂ ਚੁੱਪ ਕਰਕੇ ਬੈਠਾ ਹੈ? ਮੌਨ ਕਤ ਧਾਰੀ ਰਾਮ, ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਤੇ ਜਿਹੜੀਆਂ ਲੋੜਾਂ ਪਰਮਾਤਮਾ ਨੇ ਤੇਰੀ ਜ਼ਰੂਰਤ ਵਾਸਤੇ ਬਣਾਈਆਂ ਸਨ, ਜਿਹੜੀਆਂ ਚੀਜ਼ਾਂ ਪਰਮਾਤਮਾ ਨੇ ਤੇਰੀ ਜ਼ਰੂਰਤ ਦੇ ਲਈ ਤੇਰੇ ਤਿਆਰ ਕੀਤੀਆਂ ਸਨ, ਗੁਰਦੇਵ ਮਹਾਰਾਜ ਕਹਿੰਦੇ ਤੂੰ ਉਹਦੇ ਨਾਲ ਜੱਫਾ ਪਾ ਕੇ ਬੈਠ ਗਿਆ। ਉਹ ਚੀਜ਼ਾਂ ਤੈਨੂੰ ਵਧੇਰੇ ਜਿਹੜੀਆਂ ਨੇ ਚੰਗੀਆਂ ਲੱਗਣ ਲੱਗ ਗਈਆਂ, ਉਹਨਾਂ ਨਾਲ ਤੂੰ ਵਧੇਰੇ ਪਿਆਰ ਪਾ ਕੇ ਬੈਠ ਗਿਆ। ਜਿਹੜੀ ਚੀਜ਼ ਇਨਸਾਨ ਨੂੰ ਖੇਡਣ ਵਾਸਤੇ ਮਿਲੀ ਹੋਈ, ਇਨਸਾਨ ਉਹਨੂੰ ਪੱਕੀਆਂ ਆਪਣੇ ਤੌਰ ਦੇ ਉੱਤੇ ਮੰਨ ਕੇ ਬੈਠ ਜਾਵੇ। ਜਿਵੇਂ ਅਸੀਂ ਭਗਤ ਰਵਿਦਾਸ ਜੀ ਦਾ ਸ਼ਬਦ ਪੜ੍ਹਦੇ ਹਾਂ, ਮਾਧਵੀ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਵੇਂ ਦਾ ਇਨਸਾਨ ਮੰਨ ਕੇ ਬੈਠਦਾ ਹੈ ਉਸ ਤਰ੍ਹਾਂ ਦਾ ਹੁੰਦਾ ਹੀ ਨਹੀਂ। ਸੋਚਦਾ ਕੁਝ ਹੋਰ ਹੈ, ਹੋ ਕੁਝ ਹੋਰ ਜਾਂਦਾ ਹੈ। ਜੈਸਾ ਮਾਨੀਐ ਹੋਏ ਨਾ ਤੈਸਾ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਪਈ ਹਮਾਰੀ। ਭੁਲੇਖਾ ਭਰਮ। ਮਹਾਰਾਜ ਕਹਿੰਦੇ ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਇਹ ਅੱਖਾਂ ਦੇ ਨਾਲ ਸਿਰਫ ਤੂੰ ਇਹ ਰੰਗ ਤਮਾਸ਼ੇ ਦੁਨੀਆ ਦੇ ਵੇਖ ਕੇ ਚਲਿਆ ਗਿਆ। ਸੰਗ ਤੇਰੇ ਕਛ ਨਾ ਚੱਲੈ। ਯਾਦ ਰੱਖਣਾ, ਇਹ ਤੂੰ ਇਕੱਠੀ ਤੇ ਕਰ ਲੇਗਾ, ਇਹਨੂੰ ਜੋੜ ਤੇ ਲਵੇਂਗਾ, ਇਹਨੂੰ ਬਣਾ ਤੇ ਲਵੇਂਗਾ। ਸੰਗ ਤੇਰੇ ਕਛ ਨਾ ਚਾਲੈ, ਪਾਪਾਂ ਬਾਝੋਂ ਹੋਵੈ ਨਾਹੀ ਮੋਇਆਂ ਸਾਥ ਨਾ ਜਾਈ। ਪਾਪਾਂ ਤੋਂ ਬਿਨਾਂ ਤੂੰ ਇਕੱਠੀ ਨਹੀਂ ਕਰਨੀ ਤੇ ਤੇਰੇ ਮਰਦੇ ਹੋਏ ਦੇ ਨਾਲ ਵੀ ਨਹੀਂ ਜਾਣੀ। ਸੰਗ ਤੇਰੇ ਕਛ ਨਾ ਚਾਲੈ ਬਿਨ ਗੋਬਿੰਦ ਨਾਮਾ। ਇਹ ਪਰਮਾਤਮਾ ਦੇ ਗੁਣਾਂ ਤੋਂ ਬਿਨਾਂ, ਚੰਗੇ ਸ਼ੁਭ ਗੁਣਾਂ ਤੋਂ ਬਿਨਾਂ, ਸਮਝ ਤੋਂ ਬਿਨਾਂ, ਮਹਾਰਾਜ ਕਹਿੰਦੇ ਹੋਰ ਤੇਰੇ ਨਾਲ ਕਿਸੇ ਨੇ ਸਾਥ ਨਹੀਂ ਨਿਭਾਉਣਾ। ਪੈਸਾ ਇਨਸਾਨ ਨੂੰ ਸਹੂਲਤ ਦੇ ਸਕਦਾ ਹੈ, ਪੈਸਾ ਇਨਸਾਨ ਨੂੰ ਕਦੇ ਸੁੱਖ ਨਹੀਂ ਦੇ ਸਕਦਾ।
ਧਨ, ਕੋਠੀ, ਜਾਇਦਾਦ, ਗੱਡੀਆਂ ਇਨਸਾਨ ਨੂੰ ਸਹੂਲਤਾਂ ਦੇ ਰਹੀਆਂ ਨੇ, ਪਰ ਇਨਸਾਨ ਨੂੰ ਜਿਹੜਾ ਹੈ ਸੁੱਖ ਨਹੀਂ ਦੇ ਰਹੀਆਂ। ਕਿੰਨੀਆਂ ਅਸੀਂ ਰੋਜ਼ਾਨਾ ਐਸੀਆਂ ਘਟਨਾਵਾਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ। ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਬਿਜ਼ਨਸ ਹੁੰਦਾ ਹੈ, ਪਤਾ ਨਹੀਂ ਮਨ ਦੇ ਵਿੱਚ ਕੀ ਬੈਠਦਾ ਹੈ, ਇੰਨੀ ਮਾਨਸਿਕਤਾ ਗਿਰ ਜਾਂਦੀ ਹੈ, ਡਿੱਗ ਜਾਂਦੀ ਹੈ, ਸੁਸਾਈਡ ਤੱਕ ਕਰ ਲੈਣਾ। ਵੱਡੀ ਬਣਾਈ ਹੋਈ ਜਾਇਦਾਦ ਸੁੱਖ ਨਹੀਂ ਦੇ, ਸੁੱਖ ਨਹੀਂ ਨਾ ਦੇ ਪਾਈ। ਫਿਰ ਮਹਾਰਾਜ ਕਹਿਣ ਲੱਗੇ, ਸੰਗ ਤੇਰੇ ਕਛ ਨਾ ਚਾਲੈ। ਆਹ ਤੇਰੇ ਪਏ ਰਹਿ ਗਏ ਤੇਰੇ ਲੱਖਾਂ ਰੁਪਈਆਂ ਦੇ ਸੋਫੇ, ਆਹ ਪਏ ਰਹਿ ਗਏ ਤੇਰੀਆਂ ਅਰਬਾਂ ਰੁਪਈਆਂ ਦੀਆਂ ਗੱਡੀਆਂ। ਸੰਗ ਤੇਰੇ ਕਛ ਨਾ ਚਾਲੈ ਬਿਨਾਂ ਗੋਬਿੰਦ ਨਾਮਾ। ਪਰਮਾਤਮਾ ਦੇ ਗੁਣਾਂ ਤੋਂ ਬਿਨਾਂ ਹੋਰ ਤੇਰੇ ਨਾਲ ਕਿਸੇ ਨੇ ਸਾਥ ਨਹੀਂ ਨਿਭਾਉਣਾ। ਦੇਸ਼ ਵੇਸ ਸਵਰਨ ਰੂਪਾ ਸਗਲ ਊਨੇ ਕਾਮਾ। ਮਹਾਰਾਜ ਕਹਿੰਦੇ ਉਦਮ ਕਰਦਾ ਹੈ, ਇਹ ਗੱਲ ਨਹੀਂ ਇਨਸਾਨ ਉਦਮ ਨਹੀਂ ਕਰਦਾ, ਪਰ ਪਾਤਸ਼ਾਹ ਕਹਿਣ ਲੱਗੇ ਤੂੰ ਉਦਮ ਕਿਹੜੀ ਚੀਜ਼ ਦਾ ਕੀਤਾ ਹੈ? ਯਤਨ ਬਹੁ ਸੁਖ ਕੇ ਕੀਏ, ਤੂੰ ਆਹ ਚੀਜ਼ਾਂ ਵਾਸਤੇ ਕਰਦਾ ਹੈ। ਸੋਨੇ ਨੂੰ ਕਹਿੰਦਾ ਇਕੱਠਾ ਕਰ ਲੈ, ਇਹਦੇ ਵਾਸਤੇ ਉਦਮ ਕਰਦਾ ਹੈ। ਚਾਂਦੀ ਨੂੰ ਦੇਸ਼ ਵੇਸ਼ ਵੇਸ਼ ਆਪਣੇ ਆਪ ਨੂੰ ਸੈਟਲ ਕਰਨ ਵਾਸਤੇ ਪਾਤਸ਼ਾਹ ਪਾਤਸ਼ਾਹ ਕਹਿੰਦੇ ਬੜੇ ਉਦਮ ਕਰਦਾ ਹੈ। ਦੇਸ਼ ਵੇਸ਼ ਸਵਰਨ ਰੂਪਾ, ਰੂਪਾ ਦਾ ਅਰਥ ਚਾਂਦੀ, ਸਗਲ ਊਨੇ ਕਾਮਾ, ਇਹਦੇ ਵਾਸਤੇ ਕੀਤੇ ਗਏ ਯਤਨ ਪਾਤਸ਼ਾਹ ਕਹਿੰਦੇ ਸਾਰੇ ਵਿਅਰਥ ਨੇ। ਪੁੱਤਰ ਕਲੱਤਰ ਨਾ ਸੰਗ ਸ਼ੋਭਾ, ਹਸਤ ਘੋਰ ਵਿਕਾਰੀ। ਤੇ ਮਹਾਰਾਜ ਕਹਿਣ ਲੱਗੇ ਧੀਆਂ ਪੁੱਤਰਾਂ ਦੇ ਲਈ ਆਪਣੇ ਫਰਜ਼ ਨਿਭਾਉਣੇ ਠੀਕ ਨੇ, ਪਰਮਾਤਮਾ ਨੇ ਔਲਾਦ ਦਿੱਤੀ ਹੈ, ਔਲਾਦ ਦੇ ਪ੍ਰਤੀ ਤੂੰ ਆਪਣਾ ਫਰਜ਼ ਨਿਭਾ, ਉਹ ਬੱਚਿਆਂ ਨੂੰ ਸੈੱਟ ਵੀ ਕਰਨਾ ਹੈ, ਬੱਚਿਆਂ ਨੂੰ ਪੜ੍ਹਾਉਣਾ ਵੀ ਹੈ, ਬੱਚਿਆਂ ਦੇ ਤੂੰ ਲੋੜਾਂ ਵੀ ਪੂਰੀਆਂ ਕਰਨੀਆਂ ਨੇ। ਮਹਾਰਾਜ ਪਾਤਸ਼ਾਹ ਕਹਿੰਦੇ ਪਰ ਹਾਂ, ਜਿੱਥੇ ਇਨਸਾਨ ਗਲਤ ਕਰਦਾ ਹੈ ਕਿ ਮੇਰੇ ਬੱਚੇ ਪਲ ਜਾਣ, ਜੇ ਦੂਜੇ ਦਾ ਰੁਲਦਾ ਹੈ ਤੇ ਰੁਲ ਜਾਏ, ਮੇਰੇ ਆਪਣੇ ਬੱਚਿਆਂ ਦਾ ਫਾਇਦਾ ਹੋਣਾ ਚਾਹੀਦਾ, ਕਿਸੇ ਦਾ ਵੱਧ ਤੋਂ ਵੱਧ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ ਮੈਨੂੰ ਇਹਦੇ ਨਾਲ ਫਰਕ ਕੋਈ ਨਹੀਂ ਪੈਂਦਾ। ਇੱਥੇ ਇਨਸਾਨ ਫਿਰ ਗਲਤ ਹੈ, ਜਿਹਨੂੰ ਆਪਣੇ ਬਾਰੇ ਹੀ ਸੁਝਦਾ ਹੋਏ, ਨੂੰ ਆਪਣੇ ਬਾਰੇ ਹੀ ਦਿਖਦਾ ਹੋਏ। ਪੁੱਤਰ ਕਲੱਤਰ ਨਾ ਸੰਗ ਸ਼ੋਭਾ ਹਸਤ ਘੋਰ ਵਿਕਾਰੀ। ਤੇ ਮਹਾਰਾਜ ਕਹਿੰਦੇ ਤੈਨੂੰ ਇਹ ਵਿਕਾਰਾਂ ਵਾਲੇ ਪਾਸੇ ਲੈ ਕੇ ਚਲੇ ਜਾਂਦੇ ਹਨ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਸੰਗਤ ਤੋਂ ਬਿਨਾਂ, ਪਰਮਾਤਮਾ ਦੇ ਗੁਣਾਂ ਨੂੰ ਗ੍ਰਹਿਣ ਕਰਨ ਤੋਂ ਬਿਨਾਂ, ਗੁਰੂ ਦੀ ਸੰਗਤ ਵਿੱਚ ਆ ਕੇ ਪਰਮਾਤਮਾ ਦੀਆਂ ਵਿਚਾਰਾਂ ਤੋਂ ਸਮਝੇ ਤੋਂ ਬਿਨਾਂ ਮਹਾਰਾਜ ਕਹਿੰਦੇ ਸਭ ਕੁਝ ਵਿਅਰਥ ਹੈ। ਰਾਜਨ ਹੇ ਰਾਜਨ, ਹੇ ਨਰਪਤ, ਮਨੁੱਖਾਂ ਦੇ ਉੱਤੇ ਰਾਜ ਕਰਨ ਵਾਲੇ ਬੰਦਿਆ, ਕਿਉਂ ਸੋਇਆ ਤੂੰ ਨੀਂਦ ਭਰੇ ਜਗਤ ਜਾਗਤ ਕਤ ਨਾਹੀ ਰਾਮ। ਤੂੰ ਜਾਗਦਾ ਕਿਉਂ ਨਹੀਂ? ਤੂੰ ਕਿਉਂ ਸੁੱਤਾ ਹੈ? ਇੱਕ ਇੱਕ ਨੀਂਦ ਉਹ ਹੈ ਜੋ ਇਨਸਾਨ ਰਾਤ ਨੂੰ ਅੱਖਾਂ ਮੀਚ ਕੇ ਸੌਂਦਾ ਹੈ। ਇੱਕ ਨੀਂਦ ਉਹ ਹੈ ਜੋ ਇਨਸਾਨ ਬੇਸ਼ੱਕ ਅੱਖਾਂ ਤੇ ਉਹਦੀਆਂ ਖੁੱਲੀਆਂ ਨੇ ਪਰ ਸੁਰਤ ਉਹਦੀ ਸੁੱਤੀ ਹੋਈ ਹੈ, ਸੁਰਤ ਉਹਦੀ ਸੁੱਤੀ ਹੋਈ ਹੈ। ਜੇਕਰ ਸੰਗਤ ਵਿੱਚ ਆਉਣਾ ਹੈ ਤੇ ਉੱਥੇ ਅੱਖਾਂ ਖੋਲ ਕੇ ਬੈਠ ਜਾਣਾ ਇਹ ਨਹੀਂ, ਸੁਰਤ ਦੀਆਂ ਅੱਖਾਂ ਖੋਲਣੀਆਂ, ਸੁਰਤ ਦੇ ਭਾਂਡੇ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਪਾਉਣਾ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਦੁਨੀਆ ਦਾ ਇਹ ਇੱਕ ਭੁਲੇਖਾ ਹੈ, ਸੂਤੇ ਕੋ ਜਾਗਤ ਕਹੇ ਜਾਗਤ ਕੋ ਸੂਤਾ, ਜਾਗਤ ਕੋ ਸੋਇਆ। ਜਿਹੜਾ ਇਨਸਾਨ ਸੁੱਤਾ ਹੁੰਦਾ ਉਹਨੂੰ ਕਹਿੰਦਾ ਜਾਗ ਰਿਹਾ, ਜਿਹੜਾ ਜਾਗ ਰਿਹਾ ਉਹਨੂੰ ਕਹਿੰਦਾ ਇਹ ਸੁੱਤਾ ਹੀ ਹੋਇਆ। ਜੇ ਤੁਹਾਨੂੰ ਇਮਾਨਦਾਰ ਬੰਦਾ ਕੋਈ ਮਿਲੇਗਾ ਨਾ, ਕੋਈ ਇਲਾਕੇ ਵਿੱਚ ਕੋਈ ਇਮਾਨਦਾਰ ਬੰਦਾ, ਕੋਈ ਐਸ ਐਚ ਓ ਆ ਗਿਆ, ਕੋਈ ਥਾਣੇਦਾਰ ਆ ਗਿਆ, ਬੜਾ ਇਮਾਨਦਾਰ ਹੋਏਗਾ। ਇਨਸਾਨ ਉਹਦੀ ਬਦਨਾਮੀ ਕਰਦਾ ਹੈ, ਕਾਹਦਾ ਉਹ ਇਮਾਨਦਾਰ ਹੈ, ਉਹ ਚਾਰ ਪੈਸੇ ਵੀ ਦੇਣ ਵਾਸਤੇ ਤਿਆਰ ਸੀ, ਉਹ ਤਾਂ ਵੀ ਨਹੀਂ ਉਹਨੇ ਸਾਡੀ ਕੰਮ ਨੂੰ ਕੱਢਿਆ, ਉਹ ਬੰਦਾ ਹੀ ਬਹੁਤ ਮਾੜਾ ਹੈ। ਜਿੰਨਾ ਮਾੜਾ ਬੰਦਾ ਹੋਏਗਾ ਤੁਹਾਡੇ ਕੋਲ ਸੌ, ਪੰਜਾਹ, ਦੋ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਲੈ ਕੇ ਤੁਹਾਡੇ ਕੰਮ ਨੂੰ ਕਰਾ ਦੇਗਾ, ਸਾਡੇ ਵਾਸਤੇ ਉਹ ਬੰਦਾ ਹੈ, ਉਹ ਵਧੀਆ ਹੈ। ਮਤਲਬ ਜਿਹੜਾ ਸੁਰਤ ਦੇ ਤੌਰ ਦੇ ਉੱਤੇ ਜਾਗਦਾ ਹੋਇਆ, ਅਸੀਂ ਉਹਨੂੰ ਕਹਿੰਦੇ ਸੁੱਤਾ ਬਿਲਕੁਲ ਬੇਕਾਰ ਹੈ, ਸਾਡੇ ਕੰਮ ਦਾ ਨਹੀਂ ਹੈ। ਤੇ ਜਿਹੜਾ ਸੁੱਤਾ ਹੋਇਆ, ਜਿਹੜਾ ਲਾਲਚੀ ਹੈ, ਜਿਹੜਾ ਰਿਸ਼ਵਤਖੋਰ ਹੈ, ਉਹ ਸਾਡੇ ਵਾਸਤੇ ਬਹੁਤ ਇਮਾਨਦਾਰ ਹੋਏਗਾ। ਮਾਇਆ ਝੂਠ ਰੁਦਨ ਕੇਤੇ ਬਿਲਲਾਹੀ ਰਾਮ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਇਹਦੇ ਵਾਸਤੇ ਤੂੰ ਬਿਲਕ-, ਬਿਲਕਦਾ ਹੈ, ਝੂਠੀ ਮਾਇਆ ਦੇ ਲਈ, ਝੂਠੀਆਂ ਸ਼ੋਹਰਤਾਂ ਦੇ ਲਈ, ਝੂਠਿਆਂ ਅਹੁਦਿਆਂ ਦੇ ਲਈ। ਬਿਲਲਾਹੇ ਕੇਤੇ ਮਹਾਮੋਹਨ ਬਿਨ ਰਾਮ ਹਰ ਕੇ ਸੁਖ ਨਾਹੀ। ਮਹਾਰਾਜ ਕਹਿੰਦੇ ਤੂੰ ਵਿਲਕਦਾ ਬੜਾ ਹੈ ਇਹ ਚੀਜ਼ ਨੂੰ ਪਾਉਣ ਵਾਸਤੇ, ਪਰ ਯਾਦ ਰੱਖੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਦੇ ਸੁੱਖ ਵੀ ਨਹੀਂ ਹੈ, ਟਿਕਾ ਨਹੀਂ ਹੈ। ਇਨਸਾਨ ਏਸੀ ਵਿੱਚ ਬੈਠਾ ਹੋਇਆ ਵੀ ਇਨਸਾਨ ਵਿਲਕਦਾ ਹੈ। ਏਅਰ ਕੰਡੀਸ਼ਨਰ ਰੂਮ ਉੱਥੇ ਕੀ ਕਰੇਗਾ? ਕਹਿੰਦਾ ਬੇਚੈਨੀ ਬੜੀ ਹੈ। ਉਹ ਬੇਚੈਨੀ ਨਹੀਂ, ਉਹ ਕਿਤੇ ਨਾ ਕਿਤੇ ਜਿਹੜੀ ਚੀਜ਼ ਨੂੰ ਜੋੜਿਆ ਹੈ, ਜਿਹੜੀ ਚੀਜ਼ ਦਾ ਬਿਜ਼ਨਸ ਕਰ ਰਿਹਾ, ਉਹੀ ਚੀਜ਼ ਦੀ ਉਹਨੂੰ ਟੈਨਸ਼ਨ ਜਿਹੜੀ ਉਹਨੂੰ ਸੌਣ ਨਹੀਂ ਦਿੰਦੀ। ਬੜੇ ਤੁਹਾਨੂੰ ਐਸੇ ਲੋਕ ਮਿਲਣਗੇ।
ਮੈਂ ਕੱਲ੍ਹ ਵੀ ਜ਼ਿਕਰ ਕਰਦਾ ਸੀ ਨਾ ਕਿ ਜਿਹੜਾ ਇਨਸਾਨ ਬੇਸ਼ੱਕ ਉਹਨੂੰ ਮਹਿੰਗੇ ਤੋਂ ਮਹਿੰਗਾ ਉਹਨੂੰ ਭੋਜਨ ਸਾਹਮਣੇ ਪਾ ਕੇ ਦੇ ਦੇ, ਜਿਹਨੇ ਵਿਲਕਣਾ ਹੈ ਨਾ, ਜਿਹਨੇ ਦੁਖੀ ਹੋਣਾ ਉਹਨੇ ਪਰੌਂਠਿਆਂ ਦੇ ਉੱਤੇ ਪਏ ਹੋਏ ਮੱਖਣ ਨੂੰ ਵੇਖ ਕੇ ਵੀ ਰੋਈ ਜਾਣਾ, ਕੀ ਗੱਲ ਸਾਰਾ ਮੱਖਣ ਪਿਘਲ ਰਿਹਾ ਹੈ, ਸਾਰਾ ਪਿਘਲ ਕੇ ਥਾਲੀ 'ਚ ਪੈ ਗਿਆ, ਉਹ ਫੇਰ ਵੀ ਚੀਕਾਂ ਮਾਰੀ ਜਾਏਗਾ। ਤੇ ਜਿਹੜਾ ਸ਼ੁਕਰਗੁਜ਼ਾਰ ਹੋਏਗਾ ਉਹ ਫੁੱਟਪਾਥ ਦੇ ਉੱਤੇ ਬੈਠਾ ਹੋਇਆ ਵੀ ਦੋ ਪ੍ਰਸ਼ਾਦੇ ਛਕ ਕੇ ਸ਼ੁਕਰਗੁਜ਼ਾਰ ਹੈ ਪਰਮਾਤਮਾ ਤੂੰ ਇਹ ਚੀਜ਼ ਦਿੱਤੀ ਹੈ। ਜਿਹਨੇ ਰੋਣਾ ਉਹਨੇ ਰੋਂਦੇ ਹੀ ਰਹਿਣਾ। ਜਿਹੜਾ ਰੋ ਜਿਹਨੇ ਰੋਣਾ ਉਹ ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਮਰਜ਼ੀ ਚਲਿਆ ਜਾਏ, ਉਹਨੇ ਰੋਣਾ ਉੱਥੇ ਜਾ ਕੇ ਵੀ ਹੈ। ਇਨਸਾਨ ਪਹਿਲਾਂ ਇਹ ਗੱਲ ਕਰਦਾ ਸੀ, ਅਰਦਾਸਾਂ ਕੀਤੀਆਂ, ਮਹਾਰਾਜ ਕਿਰਪਾ ਕਰੀ ਤੂੰ ਨਾ ਸਾਡਾ ਇਹ ਬਸ ਵੀਜ਼ਾ ਲਗਾ ਦੇ। ਵੀਜ਼ਾ ਲੱਗ ਗਿਆ, ਫਿਰ ਅੱਗੇ ਜਾ ਕੇ ਪੈਸੇ ਨਹੀਂ ਇਕੱਠੇ ਹੋ ਰਹੇ, ਫਾਈਲ ਲਗਾਉਣੀ ਹੈ, ਫਿਰ ਹੋ ਰਿਹਾ ਫਾਈਲ ਲੱਗ ਗਈ, ਬਾਹਰ ਚਲਾ ਗਿਆ, ਫੇਰ ਹੋ ਰਿਹਾ ਪੀ ਆਰ ਮਿਲ ਜਾਏ, ਫੇਰ ਹੋ ਰਿਹਾ ਮੈਂ ਸੈਟਲ ਹੋ ਗਿਆ, ਫੇਰ ਹੋ ਰਿਹਾ ਕਿ ਘਰੋਂ ਸਪਾਂਸਰ ਕਰਕੇ ਘਰ ਦੇ ਮਾਂ ਪਿਓ ਨੂੰ ਵਾ ਬੁਲਾਉਣਾ ਹੈ ਆਪਣੇ ਕੋਲ, ਫੇਰ ਹੋ ਰਿਹਾ ਮਾਂ ਪਿਓ ਵੀ ਆ ਗਏ, ਹੁਣ ਭੈਣ ਭਰਾਵਾਂ ਨੂੰ ਬੁਲਾਉਣਾ, ਉਹਨੇ ਰੋਂਦਾ ਹੀ ਰਹਿਣਾ ਹੈ। ਜਿਹੜਾ ਕਦੇ ਖੁਸ਼ ਨਹੀਂ ਹੋ ਸਕਦਾ ਉਹਨੇ ਕਦੇ ਖੁਸ਼ ਹੋਣਾ ਵੀ ਨਹੀਂ। ਮਹਾਰਾਜ ਪਾਤਸ਼ਾਹ ਕਹਿੰਦੇ ਬਿਲਲਾਹੇ ਕੇਤੇ ਮਹਾਮੋਹਨ ਬਿਨ ਨਾਮ ਹਰ ਕੇ ਸੁਖ ਨਾਹੀ। ਬੜਾ ਵਿਲਕਦਾ ਹੈ, ਪਰ ਯਾਦ ਰੱਖੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਹੈ। ਸਹਿ ਸਿਆਣਪ ਉਪਾਵ ਥਾਕੇ ਜਾਂ ਭਾਵ ਤਹ ਜਾਈ। ਮਹਾਰਾਜ ਪਾਤਸ਼ਾਹ ਕਹਿੰਦੇ ਤੇਰੀਆਂ ਸਿਆਣਪਾਂ, ਚਤੁਰਾਈਆਂ, ਚਲਾਕੀਆਂ ਫਿਰ ਜਿਹੜੀਆਂ ਨੇ ਉਹ ਕਿਸੇ ਕੰਮ ਨਹੀਂ ਆਉਣਗੀਆਂ। ਜਾਂ ਭਾਵ ਜੋ ਪਰਮਾਤਮਾ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਆਦ ਅੰਤੇ ਮੱਧ ਪੂਰਨ ਸਰਬੱਤਰ ਘਟ ਘਟ ਮਾਹੀ। ਉਹ ਪਰਮਾਤਮਾ ਇਹ ਨਹੀਂ ਕੇਵਲ ਗੁਰਦੁਆਰਾ ਸਾਹਿਬ ਰਹਿ ਕੇ ਤੈਨੂੰ ਦੇਖ ਰਿਹਾ ਹੈ, ਮੰਦਿਰ 'ਚ ਰਹਿ ਕੇ ਤੈਨੂੰ ਦੇਖ ਰਿਹਾ ਹੈ, ਮਸਜਿਦ 'ਚ ਰਹਿ ਕੇ ਤੈਨੂੰ ਦੇਖ ਰਿਹਾ ਹੈ, ਉਹ ਪਰਮਾਤਮਾ ਹਰੇਕ ਜਗ੍ਹਾ ਦੇ ਉੱਤੇ ਬੈਠ ਕੇ ਤੈਨੂੰ ਦੇਖ ਰਿਹਾ ਹੈ। ਆਦ ਅੰਤੇ ਮੱਧ ਪੂਰਨ ਸਰਬੱਤਰ ਘਟ ਘਟ ਆਹੀ ਬਿਨਵੰਤ ਨਾਨਕ ਜਿਨ ਸਾਧ ਸੰਗ ਸੇ ਪਤ ਸੇਤੀ ਘਰ ਜਾਹੀ। ਗੁਰੂ ਸਾਹਿਬ ਕਹਿੰਦੇ ਜਿਹੜਾ ਆਪਣੀਆਂ ਚਤੁਰਾਈਆਂ ਚਲਾਕੀਆਂ ਨੂੰ ਛੱਡ ਕੇ ਗੁਰੂ ਦੀ ਸੰਗਤ 'ਚ ਬੈਠਦਾ ਹੈ ਨਾ, ਜਿੱਥੇ ਉਹਨੂੰ ਸ਼ੁਭ ਗੁਣ ਪ੍ਰਾਪਤ ਹੁੰਦੇ ਨੇ, ਤੇ ਮਹਾਰਾਜ ਕਹਿੰਦੇ ਉਹ ਆਪਣੀ ਇੱਜ਼ਤ ਨੂੰ ਬਣਾ ਲੈਂਦਾ ਹੈ। ਨਰਪਤ ਜਾਨ ਗ੍ਰਹਿਓ ਸੇਵਕ ਸਿਆਣੇ RAM। ਮਹਾਰਾਜ ਪਾਤਸ਼ਾਹ ਕਹਿੰਦੇ ਨਰਪਤ ਇਹ ਦੁਨੀਆ ਦੇ ਉੱਤੇ ਰਾਜ ਕਰਨ ਵਾਲੇ ਬੰਦਿਆ, ਜਾਨ ਗ੍ਰਹਿਓ ਸੇਵਕ ਸਿਆਣੇ RAM। ਜਿਹੜਾ ਰਾਜਾ ਹੈ ਨਾ ਉਹ ਆਪਣੀ ਪ੍ਰਜਾ ਨੂੰ ਆਪਣੇ ਜਾਣ ਕੇ ਕਹਿੰਦਾ ਲੈ ਲੈ ਆਪ ਸਾਰੀ ਮੇਰੀ ਪ੍ਰਜਾ ਹੈ, ਮੈਂ ਇਹਨਾਂ ਦਾ ਰਾਜਾ ਹਾਂ।
ਸਰ ਪਰ ਵਿਛੜਨਾ ਮੋਹੇ ਪਛਤਾਣੇ ਰਾਮ, ਜਦੋਂ ਉਹੀ ਚੀਜ਼ਾਂ ਤੋਂ ਦੂਰ ਹੋ ਜਾਂਦੀਆਂ ਨੇ ਨਾ, ਜਿਵੇਂ ਆ ਵੱਡੇ ਵੱਡੇ ਆ ਵਾਅਦੇ ਕਰਦੇ ਸਨ ਨਾ, ਆ ਇਲੈਕਸ਼ਨ ਆਈ, ਚਲੋ ਲੋਕਾਂ ਨੇ ਇੱਕ ਪਾਸਾ ਕੀਤਾ, ਬਾਨਵੇਂ ਸੀਟਾਂ ਪ੍ਰਾਪਤ ਹੋਈਆਂ ਤੇ ਮਨ 'ਚ ਭੁਲੇਖਾ, ਇਸੇ ਪੰਕਤੀ ਦੀ ਵਿਆਖਿਆ ਹੋਈ ਹੈ ਐਤਕੀ ਆ ਲੋਕ ਸਭਾ ਦੇ ਚੋਣਾਂ ਵਿੱਚ। ਨਰਪਤ ਦਾ ਅਰਥ ਹੈ ਰਾਜਾ, ਜਾਨ ਗ੍ਰਹਿਓ ਸੇਵਕ ਸਿਆਣੇ ਰਾਮ। ਕਹਿੰਦਾ ਜਿੰਨੇ ਆ ਸੇਵਕ ਹੈ ਨਾ, ਜਿੰਨੀ ਇਹ ਪਰਜਾ ਹੈ ਸਾਰੀ ਕਹਿੰਦਾ ਮੇਰੀ ਹੈ। ਬਾਨਵੇਂ ਸੀਟਾਂ ਆ ਗਈਆਂ, ਹੰਕਾਰੇ ਬਣ ਗਈ, ਤੇ ਜਿਹੜੀ ਪਰਜਾ ਦੀ ਸੇਵਾ ਕਰਨੀ ਸੀ ਉਹ ਕੀਤੀ ਨਾ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਰਾਜਾ ਇਹ ਗੱਲ ਕਹਿੰਦਾ ਸਾਰੇ ਮੇਰੇ ਨੇ, ਜਿਹਨੂੰ ਬਾਨਵੇਂ ਮਿਲੀਆਂ ਸਨ ਕਹਿੰਦਾ ਆ ਤੇ ਹੁਣ ਵੇਖਿਓ ਇਹ ਹੁਣ ਤੇਰਾਂ ਜ਼ੀਰੋ ਹੋਏਗਾ ਜੀ ਪੰਜਾਬ ਦੇ ਵਿੱਚ, ਇਹ ਸਾਰੇ ਮੇਰੇ ਨੇ। ਤੇ ਕੀ ਹੋਇਆ? ਸਰ ਪਰ ਵਿਛੜਨਾ, ਜਦੋਂ ਕੋਈ ਨਾ ਉਹਦਾ ਬਣਿਆ, ਤੇਰਾਂ ਦੀਆਂ ਤਿੰਨ ਰਹਿ ਗਈਆਂ, ਮੋਹੇ ਪਛਤਾਣੇ ਰਾਮ। ਮਹਾਰਾਜ ਕਹਿੰਦੇ ਫਿਰ ਪਛਤਾਵਾ ਰਹਿ ਗਿਆ। ਗੁਰਬਾਣੀ ਜਿਹੜੀ ਹੈ ਕੇਵਲ ਪਾਸਟ ਸਮੇਂ ਦੀ ਵਿਆਖਿਆ ਨਹੀਂ ਕਰਦੀ, ਗੁਰਬਾਣੀ ਹਮੇਸ਼ਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਕਰਕੇ ਜੇ ਬਾਬਰ ਉਹ ਚਲਿਆ ਗਿਆ ਤਾਂ ਬਾਅਦ ਬਾਬਰ ਨਹੀਂ ਹੈ, ਔਰੰਗਜ਼ੇਬ ਚਲਿਆ ਗਿਆ ਤੇ ਬਾਅਦ 'ਚ ਔਰੰਗਜ਼ੇਬ ਨਹੀਂ ਹੈ। ਅੱਜ ਸ਼ਕਲਾਂ ਬਦਲ ਗਈਆਂ ਔਰੰਗਜ਼ੇਬ ਦੀਆਂ। ਅੱਜ ਅੱਜ ਦੇ ਔਰੰਗਜ਼ੇਬ ਨੇ ਸਿਰ ਦੇ ਉੱਤੇ ਦਸਤਾਰ ਬੰਨ੍ਹ ਲਈ ਹੈ, ਭਾਵੇਂ ਕੋਈ ਵੱਡਾ ਲੀਡਰ ਕਿਉਂ ਨਾ ਹੋਏ, ਕਿਸੇ ਦੇ ਨਜਾਇਜ਼ ਪਰਚਾ, ਕਿਸੇ ਦੇ ਨਜਾਇਜ਼ ਧੱਕਾ, ਇਹ ਬਾਬਰ ਵਰਗੇ ਨਹੀਂ। ਚੁੱਕ ਕੇ ਕਿਸੇ ਨੂੰ ਜੇਲ੍ਹ ਵਿੱਚ ਜਾ ਕੇ ਬੰਦ ਕਰ ਦੇਣਾ, ਚੁੱਕ ਕੇ ਕਿਸੇ ਦੇ ਤੇ ਨਜਾਇਜ਼ ਜਿਹੜਾ ਹੈ ਤਸ਼ੱਦਦ ਕਰ ਦੇਣਾ, ਕਿਸੇ ਦਾ ਦਿੱਤਾ ਹੋਇਆ ਹੱਕ ਕਿਸੇ ਨੂੰ ਨਾ ਦੇਣਾ। ਮਹਾਰਾਜ ਪਾਤਸ਼ਾਹ ਕਹਿੰਦੇ ਸਰ ਪਰ ਵਿਛੜਨਾ ਮੋਹਿ ਪਛਤਾਣੇ ਰਾਮ, ਹਰ ਚੰਦੌਰੀ ਦੇਖ ਭੂਲਾ ਮਹਾ ਅਸਥਿਤ ਪਾਈਐ। ਜਿਵੇਂ ਤਾਰਿਆਂ ਦੇ ਵਿੱਚ ਅਸਮਾਨ ਵਿੱਚ ਬਣੀ ਹੋਈ ਨਗਰੀ ਨੂੰ ਇਨਸਾਨ ਵੇਖ ਕਹਿੰਦਾ ਉਹ ਵੇਖੋ ਇੱਕ ਨਗਰੀ ਬਣੀ ਹੈ, ਉਹ ਰਾਜੇ ਦਾ ਦਰਬਾਰ ਬਣਿਆ ਹੈ। ਤੇ ਜਦੋਂ ਇੱਕਦਮ ਉਹ ਬੱਦਲ ਖਿੰਡਰਦੇ ਨੇ, ਉਹ ਸਭ ਕੁਝ ਇੱਕ ਭੁਲੇਖਾ ਰਹਿ ਜਾਂਦਾ ਹੈ। ਮਹਾਰਾਜ ਕਹਿੰਦੇ ਇਹਨੂੰ ਵੀ ਅਸਥਿਤ ਕਰਕੇ ਬੈਠਾ ਹੈ। ਬਿਨ ਨਾਮ ਹਰ ਕੈ ਆਣ ਰਚਨਾ ਅਹਿਲਾ ਜਨਮ ਗਵਾਈਐ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਜਨਮ ਨੂੰ ਗਵਾ ਰਿਹਾ ਹੈ। ਹਉ ਹਉ ਕਰਤ ਨ ਤ੍ਰਿਸ਼ਨ ਬੁਝੈ ਨਾ ਕਾਮ ਪੂਰਨ ਗਿਆਨੇ। ਮਹਾਰਾਜ ਕਹਿੰਦੇ ਆ ਜਿਹੜਾ ਤੂੰ ਹਾ ਹਾ ਹਾਏ ਮੈਨੂੰ ਮਿਲ ਜਾਏ, ਹਾਏ ਮੈਨੂੰ ਮਿਲ ਜਾਏ, ਮੈਂ ਰੱਖ ਲਾਂ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਕਦੇ ਤ੍ਰਿਸ਼ਨਾ ਦੀ ਅੱਗ ਕਦੇ ਬੁਝਦੀ ਨਹੀਂ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆਂ ਪਛਤਾਨੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕੇਤੇ ਲੋਕ ਐਸੇ ਜਿਹੜੇ ਨੇ ਉਹ ਪਛਤਾ ਰਹੇ ਨੇ।
ਧਾਰ ਅਨੁਗ੍ਰਹਿ, ਪਰਮਾਤਮਾ ਤੂੰ ਕਿਰਪਾ ਧਾਰ ਕੇ ਆਪਣਾ ਕਰ ਲੀਨਾ ਰਾਮ, ਤੂੰ ਆਪਣਾ ਸਾਨੂੰ ਬਣਾ ਲਿਆ। ਭੁਜਾ ਗਾਹ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਤੇ ਮਹਾਰਾਜ ਤੂੰ ਕੀ ਕੀਤਾ? ਭੁਜਾ ਦਾ ਅਰਥ ਹੈ ਬਾਂਹ, ਤੂੰ ਬਾਂਹ ਫੜ ਕੇ ਇਸ ਨਰਕ ਦੇ ਇਸ ਡਿੱਗਣ ਵਾਲੇ ਖੂਹ ਵਿੱਚੋਂ ਮੈਨੂੰ ਤੂੰ ਕੱਢ ਕੇ ਬਾਹਰ ਰੱਖ ਲਿਆ। ਸਾਧ ਸੰਗਮ ਹਰ ਆਰਾਧੇ ਸਗਲ ਕਲਮਲ ਦੁੱਖ ਜਲੇ। ਪਰਮਾਤਮਾ ਜਿਹੜਾ ਤੇਰੇ ਨਾਮ ਨੂੰ ਅਰਾਧਦਾ ਹੈ, ਸੰਗਤ ਵਿੱਚ ਆ ਕੇ ਉਹਨਾਂ ਸਾਰੇ ਦੁੱਖ ਜਲ ਜਾਂਦੇ ਹਨ। ਮਹਾ ਧਰਮ ਸੁਧਾਨ ਕਿਰਿਆ ਸੰਗ ਤੇਰੇ ਸੇ ਚਲੇ। ਮਹਾਰਾਜ ਕਹਿੰਦੇ ਆਹ ਗੁਣ, ਆਹ ਤੇਰੇ ਸ਼ੁਭ ਗੁਣ ਤੇਰੇ ਨਾਲ ਜਾਣਗੇ, ਤੇਰਾ ਸਾਥ ਨਿਭਾਉਣਗੇ। ਰਸਨਾ ਆਰਾਧੈ ਏਕ ਸੁਆਮੀ, ਇਹ ਰਸਨਾ ਜਿਹੜੀ ਹੈ ਤੇਰੇ ਇੱਕ ਨਾਮ ਨੂੰ ਪਰਮਾਤਮਾ ਆਰਾਧਦੀ ਹੈ। ਹਰ ਨਾਮ ਮਨ ਤਨ ਭੀਨਾ, ਤੇ ਮੇਰਾ ਮਨ ਤੇ ਤਨ ਤੇਰੇ ਨਾਮ ਦੇ ਨਾਲ ਭਿੱਜਿਆ ਰਹਿੰਦਾ ਹੈ। ਨਾਨਕ ਜਿਸ ਨੂੰ ਹਰ ਮਿਲਾਏ, ਨਾਨਕ ਹੇ ਨਾਨਕ ਆਖਦਾ ਹੈ, ਜਿਸ ਨੂੰ ਪ੍ਰਭੂ ਮਿਲਾ ਲੈਂਦਾ ਹੈ ਉਹ ਸਰਬ ਗੁਣ ਪ੍ਰਬੀਨਾ, ਉਹ ਸਰਬ ਗੁਣਾਂ ਦਾ ਮਾਲਕ ਬਣ ਜਾਂਦਾ ਹੈ। ਪਾਤਸ਼ਾਹ ਮਿਹਰਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।